ਸ਼ਾਬਾਸ਼ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਸ਼ਾਬਾਸ਼ ਹੈ ਤੁਹਾਨੂੰ, ਕਿਉਂਕਿ ਤੁਸੀਂ ਇੱਕ ਐਸੇ ਵਾਹਦ ਮੁੱਖ ਮੰਤਰੀ ਹੈ ਪੰਜਾਬ ਨੂੰ ਪਹਿਲੀ ਵਾਰ ਮਿਲਿਆ ਜਿਹੜੇ ਆਪਣੀਆਂ ਬੁਨਿਆਦੀ ਤੇ ਸੰਵਿਧਾਨਕ ਜ਼ਿੰਮੇਵਾਰੀਆਂ ਨਿਭਾਉਣ ਦੀ ਬਜਾਏ ਲੋਕਾਂ ਨੂੰ ਸਟੇਜਾਂ ਉੱਤੇ ਚੜ੍ਹ ਕੇ ਇਹ ਦੱਸਦੇ ਆ ਕਿ ਤੁਹਾਡੀ ਮਾਂ ਦੇ ਪੇਟ ਤੋਂ ਜੰਮਿਆ ਬੱਚਾ ਤੁਹਾਡਾ ਭਰਾ ਲੱਗਦਾ ਹੈ, ਤੁਹਾਡੇ ਪਿਓ ਦੀ ਭੈਣ ਤੁਹਾਡੀ ਭੂਆ ਲੱਗਦੀ ਹੈ, ਤੁਹਾਡੀ ਮਾਂ ਦੀ ਭੈਣ ਤੁਹਾਡੀ ਮਾਸੀ ਲੱਗਦੀ ਹੈ। ਤੁਸੀਂ ਇਹ ਵੀ ਦੱਸ ਕੇ ਜਾਇਓ ਕਿ ਤੁਹਾਡੇ ਤੋਂ ਤੇ ਤੁਹਾਡੀ ਪਤਨੀ ਤੋਂ, ਆਪਣੇ ਤੋਂ ਆਪਣੀ ਪਤਨੀ ਤੋਂ ਪੈਦਾ ਹੋਇਆ ਬੱਚਾ ਉਹ ਪੁੱਤ ਨਹੀਂ, ਉਹ ਭਾਣਜਾ ਲੱਗਦਾ ਹੈ। ਇਹ ਦੱਸਿਓ ਜ਼ਰੂਰ, ਕਿਉਂਕਿ ਤੁਹਾਨੂੰ ਰਿਸ਼ਤਿਆਂ ਦੀ ਚੱਕਰਵਿਊ ਬਾਰੇ, ਰਿਸ਼ਤਿਆਂ ਦੀ ਮਹਿਕ ਬਾਰੇ, ਰਿਸ਼ਤਿਆਂ ਦੇ ਜਿਹੜਾ ਸਾਰਾ ਜਿਹੜਾ ਸਿਸਟਮ ਹੈ ਉਹਦੇ ਬਾਰੇ ਤੁਸੀਂ ਭਲੀ ਭਾਂਤ ਜਾਣਦੇ ਆ। ਦੱਸਿਓ ਜ਼ਰੂਰ ਕਿ ਜਿਹੜਾ ਆਪਣਾ ਔਰ ਆਪਣੀ ਪਤਨੀ ਦੇ ਰਾਹੀਂ ਪੈਦਾ ਹੋਇਆ ਬੱਚਾ ਉਹ ਪੁੱਤ ਨਹੀਂ, ਉਹ ਭਾਣਜਾ ਲੱਗਦਾ ਹੁੰਦਾ। ਇਹ ਦੱਸਿਓ ਜ਼ਰੂਰ, ਕਿਉਂਕਿ ਲੋਕ ਤੁਹਾਡੇ ਕੋਲੋਂ ਇੱਕ ਵਾਰ ਫੇਰ ਪੁੱਛਣਾ ਚਾਹੁੰਦੇ ਆ, ਜਾਣਨਾ ਚਾਹੁੰਦੇ ਆ।